ਉਹ ਚਲੋ ਜ਼ਿਆਦਾ ਲੜਾਈ ਹੋ ਗਈ ਤੇ ਚੱਕੇ ਗਏ ਸੀ, ਬੜੈਲ ਪਹੁੰਚ ਗਏ।
ਅੱਛਾ।
ਉਦੋਂ ਕੁਝ ਮਹੀਨਿਆਂ ਬਾਅਦ ਫਿਰ ਜਦੋਂ ਆਇਆ ਮੇਰੇ ਦਿਮਾਗ 'ਚ ਵੀ ਉਹ ਕੈਸਟ ਵਾਲਾ ਆਇਆ ਸੀ ਸੱਜਣ। ਬਾਹਰ ਆ ਕੇ ਦੋ ਚਾਰ ਦਿਨ ਬਾਅਦ ਫਨ ਫੋਨ ਕਰਕੇ ਮੈਂ, ਮੇਰਾ ਦੋਸਤ ਸੀ ਡੈਵੀ ਦਵਿੰਦਰ, ਇੱਥੇ ਅਮਰੀਕਾ ਰਹਿੰਦਾ।
ਅੱਛਾ।
ਜਦੋਂ ਅਸੀਂ ਉਹਦੇ ਪੰਦਰਾਂ ਸੈਕਟਰ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਇੱਕ ਟਾਕੀ ਖੁੱਲੀ ਛੋਟੀ ਜਿਹੀ।
ਹਾਂ
ਮੈਂ ਕਿਹਾ ਸਤਿ ਸ਼੍ਰੀ ਅਕਾਲ। ਕਹਿੰਦਾ ਨਾ ਨਾ ਬਾਈ ਜੀ ਜਾਓ ਤੁਸੀਂ। ਮੈਂ ਕੀ ਹੋਇਆ? ਕਹਿੰਦਾ ਵੀ ਮੈਂ ਮੈਂ ਨਹੀਂ ਬਦਮਾਸ਼ ਟਾਈਪ ਬੰਦਿਆਂ ਨਾਲ ਕੰਮ ਕਰਦਾ। ਮੈਂ ਕਿਹਾ ਓਏ, ਮੈਂ ਉਹਨੂੰ ਕਨਵਿੰਸ ਕਰਾ ਰਿਹਾ ਸੀ ਵੀ ਕੋਈ ਇਦਾਂ ਦਾ ਨਹੀਂ, ਇਹ ਤਾਂ ਚਲੋ ਸਟੂਡੈਂਟ ਲੜਾਈ ਹੈ, ਹੋ ਜਾਂਦੀ ਹੈ।
ਹਾਂ।
ਉਹਨੇ ਥਾੜ ਕਰਕੇ ਟਾਕੀ ਬੰਦ ਕਰੀ। ਸੋ ਇਦਾਂ ਸਾਡੀ ਕੈਸਟ ਸੀ ਨਾ ਜਿਹੜੀ, ਸਾਡੇ ਇੱਕ ਦੋਸਤ ਸੀ ਸੁਰਿੰਦਰ ਰਿਹਾਲ, ਜਦੋਂ ਅਸੀਂ ਜਿਹੜੀ ਪਹਿਲਾਂ ਰਿਕਾਰਡ ਕਰੀ ਸੀ, ਉਹ ਟੀ ਸੀਰੀਜ਼, ਮੈਗਨਾ ਸਾਊਂਡ, ਇੱਕ ਹੁੰਦੀ ਸੀ ਬੀ ਐਮ ਜੀ ਕਰਸੈਂਡੋ, ਸੋਨੀ ਮਿਊਜ਼ਿਕ, ਸਭ ਦੇ ਜਾ ਕੇ ਆਈ।
ਮੈਨੂੰ ਯਾਦ ਹੈ। ਹਾਂ। ਅੱਛਾ।
ਉਹਨਾਂ ਨੂੰ ਸਮਝ ਨਹੀਂ ਸੀ ਆ ਰਹੇ ਗਾਣੇ, ਕਿਉਂਕਿ ਉਦੋਂ ਬਹੁਤ ਤਿੱਖੇ ਉੱਚੀ ਸੁਰ ਵਾਲੇ ਉਹ ਸੈਡ ਗਾਣਿਆਂ ਦਾ ਰਿਵਾਜ ਸੀ।
ਬਿਲਕੁਲ।
ਘੁਮਾਣ ਸਾਹਿਬ ਕੋਲ ਵੀ ਗਏ ਸੀ ਇੱਕ ਵਾਰੀ।
ਅੱਛਾ।
ਸੋ ਫਿਰ ਇਹ ਗੌਰਵ ਹੋਰਾਂ ਨੇ ਜਦੋਂ ਸਟੂਡੀਓ ਖੋਲ੍ਹਿਆ, ਉਹ ਥੋੜ੍ਹਾ ਜਿਹਾ ਕਿਉਂਕਿ
ਹਾਂ।